ਮਿੱਤਰੋ ਨਾ ਤੁਹਾਨੂੰ ਇੱਕ ਜਮਾ ਐਨ ਘਰੇਲੂ ਕਿਸਾਨ ਭਰਾ ਨੇ ਆਪਣੇ ਤੇ ਬਾਈ ਨਾਇਬ ਦੀ ਤੁਹਾਨੂੰ ਨਾ ਸੂਣ ਵਾਲੀ ਮੱਝ ਦਿਖਾਉਣ ਲੱਗਿਆ ਮਿੱਤਰੋ। ਤੇ ਇਹਦਾ ਸੂਆ ਹੈਗਾ ਚੌਥਾ, ਪਿੰਡ ਪਿੱਥੋਂ ਨੇੜੇ ਰਾਮਪੁਰਾ। ਹੁਣ ਨਾਇਬ ਬਾਈ, ਜਿਹੜੀ ਆਪਣੀ ਆਹ ਮੱਝ ਆ ਗਈ, ਮੱਝ ਮੈਂ ਤਾਂ ਇਹ ਕਹਿੰਦਾ ਵੀ ਦੋ ਮੱਝਾਂ ਜਿੰਨੀ ਆ, ਹਨਾ?
ਹਾਂ, ਹਾਂ ਜੀ, ਹਾਂ।
ਮੈਨੂੰ ਐ ਦੱਸ, ਸੂਆ ਕਿੰਨਵਾਂ ਸੂੰਦੀ ਆ?
ਚੌਥਾ ਸੂਗੀ ਇਹ।
ਚੌਥਾ ਸੂਆ ਸੂੰਦੀ ਹੈ ਤੇ ਫਿਰ ਤੀਜੇ ਸੂਏ ਕਿੰਨਾ ਦੁੱਧ ਦਿੱਤਾ?
ਤੀਜੇ ਸੂਏ ਸਤਾਰਾਂ ਲੀਟਰ ਦੁੱਧ ਦਿੱਤਾ ਇਹਨੇ।
ਸਤਾਰਾਂ।
ਹਾਂ, ਕੰਡੇ ਵਾਲਾ।
ਤੇ ਮੈਨੂੰ ਐ ਦੱਸ ਦੇ ਹੁਣ ਦਿਨ ਕਿੰਨੇ ਲੈ ਜੂ?
ਦਿਨ ਇਹ ਚਾਰ ਤਿੰਨ ਚਾਰ ਦਿਨ ਲਊਗੀ।
ਤਿੰਨ ਚਾਰ ਦਿਨ।
ਹਾਂ
ਠੀਕ ਆ, ਲੈ ਵੀ ਤਿੰਨ ਚਾਰ ਦਿਨ ਜਿਹੜੇ ਹੈਗੇ ਇਹ ਮੌਜ ਨਾਲ ਲੈ ਜੂਗੀ। ਹੁਣ ਤੁਸੀਂ ਨਾ ਮੱਝ ਚੈੱਕ ਕਰ ਲਓ ਮਿੱਤਰੋ, ਮੱਝ ਨਹੀਂ ਆਪਾਂ ਛੋਟਾ ਹਾਥੀ ਕਹਿ ਸਕਦੇ ਆ ਇਹ।
ਆ ਬਸ
ਲਿਆ ਲਿਆ ਇਧਰ ਕਿਨਾ ਦੂਜੀ ਡਰਦੀ ਆ। ਤੇ ਹੁਣ ਜੇ ਗੱਲ ਕਰ ਲਈਏ ਤਾਂ ਮੁੱਲ ਦੀ, ਮੁੱਲ ਫਿਰ ਕਿੰਨਾ ਕਰਤਾ?
ਮੁੱਲ ਆਪਾਂ ਨੂੰ ਦੱਸੀ ਦਿੰਦੇ ਆ ਵੀ ਫੋਨ ਤੇ ਕਰ ਲਾਂਗੇ ਬਾਈ।
ਫੋਨ ਤੇ ਕਰ ਲਈ ਫਿਰ, ਚੱਲ ਕੋਈ ਗੱਲ ਨਹੀਂ।
ਹਾਂ
ਆਹ ਦੇਖ ਲਓ ਮਿੱਤਰੋ, ਥਣ ਲੇਵੇ ਦੀ ਜਿਹੜੀ ਹੈਗੀ ਨਾ ਬੜੀ ਚੰਗੀ ਆ, ਜਮਾ ਐਨ ਅੱਗੇ ਪਿੱਛੇ ਦਾ ਲੇਵਾ ਇੱਕੋ ਜਿਹਾ ਪਿਆ ਕਰਮ ਵਾਲੀ ਦਾ।
ਹਾਂ, ਚਬਾਈ ਬਾਈ ਗੰਨੇ ਵਰਗੀ ਚਬਾਈ ਐ, ਚਬਾਈ ਦਾ ਨਹੀਂ ਕੋਈ ਉਹ।
ਤੇ ਚਬਾਈ ਚਬਈ ਫਿਰ ਨੈਬ? ਠੀਕ ਆ।
ਜਿਵੇਂ ਆਪਾਂ ਮੱਛੀ ਮੋਟਰ ਚਲਾ ਲਈ ਤੇ ਮੈਂ ਚੋਲੀ
ਤੇ ਆਪ ਇਹ ਕਿਹੜੇ ਬੁੱਲ ਦੀ ਆ?
ਆ ਫੇਰ ਹਿਸਾਰ ਦੀ ਐ, ਹਿਸਾਰ ਦੀ ਯੂਨੀਵਰਸਿਟੀ ਯੂਨੀਵਰਸਿਟੀ ਦੇ ਹਿਸਾਰ ਵਾਲੇ ਦੀ।
ਤੇ ਲੱਗਿਆ ਕਿਹੜਾ ਇਹਦੇ? ਤੇ ਲੱਗਿਆ ਕਿਹੜਾ ਇਹਦੇ?
ਲੱਗਿਆ ਸਤੱਤਰ ਪੰਜ ਸਤੱਤਰ ਦਾ ਲੱਗਿਆ।
ਠੀਕ ਹੈ, ਸਤੱਤਰ ਪੰਜ ਸਤੱਤਰ ਦਾ ਹੈ।
ਸਤੱਤਰ। ਹਾਂ ਹਾਂ
ਨਹੀਂ ਤੇਰੀ ਝੋਟੀ ਜਿਹੜੀ ਹੈਗੀ ਆ ਮਿੱਤਰਾ, ਮੱਝ ਜਿਹੜੀ ਚੰਗੀ ਆ ਤੇ ਦੁੱਧ ਸਤਾਰਾਂ ਮਿੱਤਰੋ, ਜਿਹਦੇ ਪਸੰਦ ਆਉਂਦੀ ਹੈ ਤੇ ਬਾਈਆਂ ਨੂੰ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ।
ਹਾਂ।
ਧੰਨਵਾਦ।